ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ T V N R I ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਇੱਕ ਕਹਾਵਤ, ਇੱਕ ਅਖਾਣ ਪ੍ਰਸਿੱਧ ਹੋਈ ਆ, ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ। ਇਹ ਕਿਉਂ ਬਣੀ? ਸਭ ਤੋਂ ਪਹਿਲਾਂ ਤਾਂ ਦੱਸਦੇ ਹਾਂ ਵੀ ਪੰਜਾਬ ਹੈ ਜਿਹੜਾ, ਉਸ ਦੀ ਭੂਗੋਲਿਕ ਸਥਿਤੀ ਹੈ ਜਿਹੜੀ, ਉਸ ਦਾ ਖਾਸ ਮਹੱਤਵ ਹੈ ਭਾਰਤ ਦੇ ਇਤਿਹਾਸ ਤੇ ਸੱਭਿਆਚਾਰ ਨੂੰ ਸਿਰਜਣ ਦੇ ਵਿੱਚ। ਯਾਨੀ ਬਿਨਾਂ ਸ਼ੱਕ ਜੇ ਮੈਂ ਇਹ ਆਖਾਂ ਵੀ ਪੰਜਾਬ ਨੇ ਭਾਰਤੀ ਇਤਿਹਾਸ ਤੇ ਸੱਭਿਆਚਾਰ ਨੂੰ ਸਿਰਜਿਆ ਏ, ਤਾਂ ਇਹਦੇ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਹੈਗੀ, ਕਿਉਂਕਿ ਸਾਡੀ ਸਭ ਤੋਂ ਪੁਰਾਣੀ ਸੱਭਿਅਤਾ ਜਿਹੜੀ, ਜਾਂ ਹੜੱਪਾ ਦੀ ਸੱਭਿਅਤਾ ਕਹਿ ਲਵਾਂ ਜਾਂ ਫਿਰ ਸਿੰਧ ਘਾਟੀ ਦੀ ਸੱਭਿਅਤਾ ਕਹਿ ਲਵਾਂ, ਤਾਂ ਪੰਜਾਬ ਉਹਨਾਂ ਦਾ ਨਿਵਾਸ ਸਥਾਨ ਰਿਹਾ ਏ। ਜਿੰਨੇ ਵੀ ਹਮਲਾਵਰ ਹੋਏ ਨੇ ਉਹ ਪੰਜਾਬ ਦੇ ਰਾਹੀਂ ਹੀ ਪ੍ਰਵੇਸ਼ ਕੀਤਾ ਉਹਨਾਂ ਨੇ ਭਾਰਤ ਦੇ ਵਿੱਚ, ਯਾਨੀ ਕਿ ਭਾਰਤ ਦੇ ਵਿੱਚ ਤੱਕ ਆਉਣ ਦਾ ਉਹਨਾਂ ਦਾ ਜਿਹੜਾ ਪ੍ਰਵੇਸ਼ ਦੁਆਰ, ਮੁੱਖ ਦੁਆਰ ਰਿਹਾ, ਉਹ ਪੰਜਾਬ ਰਿਹਾ ਏ। ਸੋ ਜਿੰਨੇ ਵੀ ਇਸ 'ਤੇ ਹਮਲਾਵਰਾਂ ਨੇ ਹਮਲਾ ਕੀਤਾ, ਚਾਹੇ ਉਹ ਮੁਗਲ ਹੋਣ, ਅਫਗਾਨੀ ਹੋਣ, ਤੈਮੂਰ ਹੋਵੇ, ਗਜ਼ਨਵੀ ਹੋਵੇ, ਅਹਿਮਦ ਸ਼ਾਹ ਅਬਦਾਲੀ ਹੋਵੇ, ਜਿਸ ਨੇ ਸਭ ਤੋਂ ਵੱਧ ਹਮਲਿਆਂ ਗਿਣੀਏ ਤਾਂ ਉਹਨਾਂ ਨੇ ਕੀਤੇ ਨੇ। ਯਾਨੀ ਕਿ ਜਦੋਂ ਵੀ ਉਹ ਪੰਜਾਬ ਦੇ ਵਿੱਚ ਆਉਂਦੇ ਸੀ, ਭਾਰਤ ਦੇ ਵਿੱਚ ਆਉਂਦੇ ਸੀ ਪੰਜਾਬ ਰਾਹੀਂ ਐਂਟਰੀ ਕਰਕੇ, ਤਾਂ ਜੋ ਵੀ ਪੰਜਾਬੀਆਂ ਦੇ ਕੋਲ ਉਹਨਾਂ ਨੇ ਆਪਣੇ ਭਵਿੱਖ ਦੇ ਲਈ ਕੁਛ ਜਾਂ ਕੁਦਰਤੀ ਆਫਤਾਂ ਜਾਂ ਕਿਸੇ ਵੀ ਤਰ੍ਹਾਂ ਦੀ ਇੱਕ ਡਾਵਾਂਡੋਲ ਸਥਿਤੀ ਦੇ ਵਿੱਚ ਵਰਤਣ ਨੂੰ ਜੋ ਵੀ ਆਪਣਾ ਅਨਾਜ, ਜੋ ਵੀ ਕੁਝ ਹੋਰ ਖਜ਼ਾਨਾ ਸਾਂਭ ਕੇ ਰੱਖਿਆ ਹੁੰਦਾ ਸੀ, ਤਾਂ ਇਹ ਹਮਲਾਵਰ ਜਿਹੜੇ ਸੀਗੇ ਆਉਣ ਵੇਲੇ ਵੀ ਲੁੱਟ ਕੇ ਲੈ ਜਾਂਦੇ ਸੀ ਤੇ ਜਾਂਦੇ ਹੋਏ ਵੀ ਲੁੱਟ ਕੇ ਲੈ ਜਾਂਦੇ ਸੀ। ਜਾਣੀ ਸਭ ਤੋਂ ਵੱਧ ਜੇ ਸੰਤਾਪ ਝੱਲਿਆ ਏ ਤਾਂ ਉਹ ਪੰਜਾਬ ਨੇ ਝੱਲਿਆ ਏ ਬਿਨਾਂ ਸ਼ੱਕ। ਤਾਂ ਇਹ ਕਹਾਵਤ ਉਦੋਂ ਪ੍ਰਸਿੱਧ ਹੋਈ ਸੀਗੀ ਵੀ ਜੋ ਕੁਝ ਤੁਸੀਂ ਖਾ ਲਿਆ ਜਾਂ ਆਪਣੇ ਢਿੱਡ ਦੇ ਵਿੱਚ ਪਾ ਲਿਆ, ਸਿਰਫ ਉਸੇ ਦਾ ਹੀ ਲਾਹਾ ਏ, ਜੋ ਤੁਸੀਂ ਸਾਂਭ ਕੇ ਰੱਖ ਲਿਆ ਉਹ ਤੁਹਾਡੇ ਕੰਮ ਨਹੀਂ ਆਉਣਾ, ਕਿਉਂਕਿ ਉਹ ਜ਼ਾਹਿਰ ਜਿਹੀ ਗੱਲ ਆ ਵੀ ਲੈ ਜਾਣਾ ਏ ਹਮਲਾਵਰਾਂ ਨੇ। ਸੋ ਇਸ ਲਈ ਇਹ ਅਖਾਣ ਹੈ ਜਿਹੜੀ ਇੰਨੀ ਪ੍ਰਸਿੱਧ ਹੋਈ ਸੀਗੀ ਕਿ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹੇ ਦਾ, ਵੀ ਬਾਕੀ ਤਾਂ ਉਹਨੇ ਲੁੱਟ ਕੇ ਲੈ ਜਾਣਾ ਏ। ਅਹਿਮਦ ਸ਼ਾਹ ਅਬਦਾਲੀ ਨੇ ਬਹੁਤ ਹਮਲੇ ਕੀਤੇ ਸੀ ਭਾਰਤ ਤੇ, ਸੋ ਇਸ ਲਈ ਉਸ ਦੇ ਨਾਲ ਇਹ ਆਪਣੀ ਅਖਾਣ ਹੈ ਜਿਹੜੀ, ਕਹਾਵਤ ਹੈ ਜਿਹੜੀ, ਉਹ ਜੁੜ ਗਈ ਸੀ। ਸੋ ਪੰਜਾਬ ਦੀ ਆਰਥਿਕ ਸਥਿਤੀ ਹੈ ਜਿਹੜੀ ਕਿੰਨੀ ਮਜ਼ਬੂਤ ਸੀ, ਇਸ ਗੱਲ ਦਾ ਅੰਦਾਜ਼ਾ ਅਸੀਂ ਇਸ ਤੋਂ ਲਗਾ ਸਕਦੇ ਹਾਂ ਕਿ ਕਿੰਨੇ ਹਮਲੇ ਹੋਏ ਇਸ ਦੇ ਉੱਪਰ ਤੇ ਆਉਂਦੇ ਜਾਂਦੇ ਉਹਨਾਂ ਨੇ ਕਿੰਨਾ ਇੱਥੋਂ ਦਾ ਧਨ ਖਜ਼ਾਨਾ ਜਿਹੜਾ ਏ ਉਹ ਲੁੱਟ ਕੇ ਆਪਦੇ ਖਜ਼ਾਨੇ ਦੇ ਵਿੱਚ ਜੋੜਿਆ। ਤਾਂ ਜ਼ਾਹਿਰ ਜਿਹੀ ਗੱਲ ਆ ਕਿ ਪੰਜਾਬ ਦੀ ਆਰਥਿਕ ਸਥਿਤੀ ਉਹਨਾਂ ਸਮਿਆਂ ਦੇ ਵਿੱਚ ਬਹੁਤ ਮਜ਼ਬੂਤ ਰਹੀ ਹੋਵੇਗੀ, ਇਸੇ ਲਈ ਹੀ ਇੰਨੇ ਹਮਲੇ ਹੋਏ ਸੀਗੇ। ਸੋ ਪੰਜਾਬ ਦੀ ਭੂਗੋਲਿਕ ਸਥਿਤੀ ਬਿਨਾਂ ਸ਼ੱਕ ਇੱਕ ਖਾਸ ਮਹੱਤਵ ਰੱਖਦੀ ਆ ਭਾਰਤੀ ਇਤਿਹਾਸ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਰੌਚਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।